ਕੱਲ੍ਹ ਗਏ ਮੈਂ ਤਾਂ ਮੈਨੂੰ ਗੱਲ ਕੀਤੀ ਮੈਂ ਕਿਹਾ ਗਾਲ ਨਾ ਕੱਢੋ ਤੁਸੀਂ ਉਸ ਤੋਂ ਦੇ ਹੋ ਗਈ ਉਸ ਤੋਂ ਮੇਰੇ ਮੈਨੂੰ ਖਿੱਚ ਕੇ ਥੱਪੜ ਮਾਰਿਆ ਕਹਿੰਦਾ ਮੈਂ ਕਿਹਾ ਥੱਪੜ ਕਿਉਂ ਮਾਰ ਰਹੇ ਹੋ ਤੁਸੀਂ ਇੰਨਾ ਤੁਹਾਡੀ ਬਸ ਨਾਲ ਮੇਰੀ ਬਸ ਨਾਲ ਤੁਹਾਡੇ ਪਿਓ ਦੀ ਬਸ ਇਸ ਸਰਕਾਰੀ ਰੋਡ 'ਤੇ ਜੇ ਪੀ ਆਰਟੀਸੀ ਹੈ ਠੀਕ ਹੈ ਨਾ ਉਸ ਤੋਂ ਉਹਨੂੰ ਬੈੱਡ ਤੇ ਲਟਾ ਦਿੱਤਾ ਇਹਨਾਂ ਨੂੰ ਆਪਣਾ ਐ ਹੁੰਦਾ ਵੀ ਅਸੀਂ ਬੱਚੇ ਦੀ ਟਿਕਟ ਨਾ ਘਟਾਈਏ ਸਾਡੇ 20 50 ਲੱਗਣਗੇ ਅਸੀਂ ਤਾਂ ਫ੍ਰੀ ਸਫਰ ਕਰਦੇ ਹਾਂ ਜੀ ਉਹ ਬੱਚੇ ਦੀ 25 ਰੁਪਈ ਦੀ ਟਿਕਟ ਲੈਣ ਕਿਸੇ ਨੇ ਹਾਂ ਕੁਝ ਕਰਿਆ ਜੀ ਮੇਰਾ ਜਿੱਦੇ ਤੋਂ ਜਨਮ ਹੋਇਆ ਅੱਜ ਤੱਕ ਮੇਰੇ 'ਚ ਕੋਈ ਕੈਮੀਕਲ ਹੋਵੇ ਮੈ ਮਨੂ ਜਹਾੜਾ ਛੱਡ ਕੋਈ ਨਹੀਂ ਹਿੱਟਾ ਨਾ ਨਾ ਨੰਬਰ ਮਨੂ ਨੇ ਉਹਦੇ ਹੱਥੋਂ ਪਾਤਾ ਮਨੂ ਨੇ ਉਹਨਾਂ ਬਜ਼ਾਰ ਆਲੇ ਉੱਪਰ ਜੇ ਨਾ ਪਾ ਲੂਗੀ ਬਾਤ ਕਰਨਾ ਨਹੀਂ ਉਹਨਾਂ ਹੱਥੋਂ ਪਾ ਗਈ ਜੀ ਚੈ ਨਹੀਂ ਛੱਡੋ ਮੈਂ ਬਰਬਾਦ ਹੋ ਗਿਆ ਮੈਂ ਬਰਬਾਦ ਹੋ ਗਿਆ ਹੈਲੋ ਸਰਕਾਰੀ ਵਾਲੀ ਬੰਦੇ ਹੈਲੋ ਬਹੁਤੀ ਲੜਾਈ ਹੋ ਰਹੀ ਹੈ ਬਸ ਜਲਦੀ ਜਲਦੀ ਚਾਹ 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 ਵੀਡੀਓ ਭਈਆ ਆਪਣੇ ਨਾਲ ਵਿੱਚ ਨਾ ਮੈਨੂੰ ਹੀ ਮਾਰਿਆ ਦੇਖੋ ਕੰਪਲੇਂਟ ਕਰਾ ਕੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਆ ਪਾਣ ਵਾਲੇ ਨਾਲ ਗੱਲ ਲੱਗਦੀ ਨਾ ਨਾਮ ਮਨੀਸ਼ ਅਸੀਂ ਸਰੰਦ ਤੋਂ ਆਏ ਆ ਅਸੀਂ ਪਟਿਆਲਾ ਕਾਲੀ ਮਾਤਾ ਮੱਠਰ ਟੇਕਣਗੇ ਅਸੀਂ ਪੂਰਾ ਫੈਮਿਲੀ ਨਾਲ ਤੇ ਉਸ ਤੋਂ ਬਾਅਦ ਅਸੀਂ ਤਾਂ ਇੱਥੋਂ ਆਰਮਨਾਲ ਗਏ ਉੱਥੋਂ ਅਸੀਂ ਆਏ ਉਸ ਤੋਂ ਉਦੋਂ ਸੇ ਬੱਸ ਸਟੈਂਡ ਤੋਂ ਪਟਿਆਲਾ ਅਸੀਂ ਚੜਨ ਲੱਗੇ ਬੱਸ ਤੋਂ ਹਾਂਜੀ ਨਵੇਂ ਬੱਸ ਸਟੈਂਡ ਤੋਂ ਅਸੀਂ ਚੜਨ ਲੱਗੇ ਉਸ ਤੋਂ ਉਦੋਂ ਨੇ ਸਾਨੂੰ ਮਿਲ ਕੇ ਟਿਕਟ ਕਹਿੰਦਾ ਟਿਕਟ ਅੱਥੇ ਕਟਵਾਓ ਬਾਹਰੋਂ ਫਿਰ ਅਸੀਂ ਬਾਹਰ ਟਿਕਟ ਕਟਵਾ ਕੇ ਅੰਦਰ ਜਾਣ ਲੱਗੇ ਉਸ ਤੋਂ ਮੇਰੀ ਮੇਰੀ ਭਾਣ ਜੀ ਸੀਗੀ ਮੇਰੀ ਭੈਣ ਦੀ ਕੁੜੀ ਸੀਗੀ ਉਹ ਪਿੱਛੇ ਚੜਨ ਲੱਗੀ ਉਹ ਪਿੱਛੇ ਚੜਨ ਲੱਗੀ ਬੱਚੀ ਛੋਟੀ ਉਹ ਕਹਿੰਦਾ ਓਏ ਓਏ ਰੁਕੋ ਇੱਧਰ ਪਹਿਲਾਂ ਤਾਂ ਉਹਨੇ ਬਦਤਮੀਜ਼ੀ ਨਾਲ ਬੋਲਿਆ ਫਿਰ ਮੈਂ ਕਿਹਾ ਪਿਆਰ ਨਾਲ ਵੀ ਬੋਲ ਸਕਦਾ ਤੁਸੀਂ ਫਿਰ ਉਹ ਕਹਿੰਦਾ ਕਿ ਕੀ ਹੋਇਆ ਕੀ ਹੋਇਆ ਮੈਂ ਕਿਹਾ ਬਦਤਮੀਜ਼ੀ ਨਾਲ ਨਾ ਬੋਲੋ ਕੱਲ੍ਹ ਗਾ ਮੈਂ ਤਾਂ ਗੱਲ ਮੈਨੂੰ ਗੱਲ ਕੱਢੀ ਮੈਂ ਕਿਹਾ ਗਾਲ ਨਾ ਕੱਢੋ ਤੁਸੀਂ ਉਸ ਤੋਂ ਦੇ ਹੋ ਗਈ ਉਸ ਤੋਂ ਮੇਰੇ ਮੈਨੂੰ ਖਿੱਚ ਕੇ ਥੱਪੜ ਮਾਰਿਆ ਕਿਹਾ ਮੈਂ ਕਿਹਾ ਥੱਪੜ ਕਿਉਂ ਮਾਰ ਰਹੇ ਹੋ ਤੁਸੀਂ ਇੰਨਾ ਤੁਹਾਡੀ ਬਸ ਦਾ ਨਾ ਮੇਰੀ ਬਸ ਦਾ ਨਾ ਤੁਹਾਡੇ ਪਿਓ ਦੀ ਬਸ ਇਹ ਸਰਕਾਰੀ ਰੋਡ ਬੇਜ ਹੈ ਪੀ ਆਰ ਟੀ ਸੀ ਹੈ ਠੀਕ ਹੈ ਨਾ ਉਸ ਤੋਂ ਬਾਅਦ ਉਹਨੇ ਮੈਨੂੰ ਹੋਰ ਮਾਰਿਆ ਮੈਨੂੰ ਤਬ ਦਵਾ ਕੇ ਥੱਪੜ ਦੋ ਤਿੰਨ ਥੱਪੜ ਮਾਰੇ ਮੈਨੂੰ ਉਸ ਤੋਂ ਬਾਅਦ ਮੈਨੂੰ ਬੈੱਡ ਤੇ ਲਟਾਤਾ ਸੀਟ ਤੇ ਲਟਾਤਾ ਮੇਰੀ ਮੰਮੀ ਨੂੰ ਵੀ ਮਾਰਿਆ ਖਿੱਚ ਕੇ ਤਿੰਨ ਚਾਰ ਥੱਪੜ ਮੰਮੀ ਨੂੰ ਮਾਰਨ ਤੋਂ ਬਾਅਦ ਮੇਰੇ ਪਿੱਛੇ ਤੋਂ ਟੀ-ਸ਼ਰਟ ਫੜ ਲਿਆ ਮੈਨੂੰ ਖਿੱਚ ਖਿੱਚ ਕੇ ਘੁੰਮ ਕੇ ਮਾਰੇ ਮੰਮੀ ਨੂੰ ਉਸ ਤੋਂ ਬਾਅਦ ਮੈਂ ਪਿੱਛੇ ਤੋਂ ਪੜਿਆ ਮੇਰੀ ਬੂਆ ਉਹਨੇ ਸਾਰਿਆਂ ਨੇ ਫੜਿਆ ਉਸ ਤੋਂ ਉਹਨੇ ਪਿੱਛੋਂ ਮੈਨੂੰ ਲਟਲਾਤਾ ਲਟਾਤਾ ਮੈਨੂੰ ਬੈੱਡ ਤੇ ਸਿੱਟਦਾ ਸੀਟ ਤੇ ਤਿੰਨ ਜਿਹੜੀ ਤਿੰਨ ਸੀਟਾਂ ਤਿੰਨ ਸੀਟ ਤੇ ਮੈਨੂੰ ਸਿੱਟਦਾ ਉਸ ਤੋਂ ਬਾਅਦ ਮੇਰੀ ਮੇਰੀ ਮੰਮੀ ਨੂੰ ਵੀ ਚੱਕ ਕੇ ਸਿੱਟਦਾ ਉੱਪਰ ਚੜ੍ਹ ਕੇ ਖਿੱਚ ਖਿੱਚ ਕੇ ਮਾਰੇ 3-4 ਥੱਪੜ ਮੇਰੀ ਤੇ ਮੰਮੀ ਨੂੰ ਇਹਨਾਂ ਤਾਂ ਮੈਨੂੰ ਨਹੀਂ ਪਤਾ ਨਸ਼ਾ ਕੀਤਾ ਹੋਇਆ ਸੀਗਾ ਅੰਦਰ ਪੁਲਿਸ ਵੀ ਕਹਿ ਰਹੀ ਇੱਕ ਕੇਸ ਹੋਰ ਆਈ ਹੋਈ ਹੈ ਦੀ ਕੰਡਕਟਰ ਦੀ ਉਹਨਾਂ ਸਾਨੂੰ ਬਤਮੇ ਬਹੁਤ ਤਰੀਕੇ ਨਾਲ ਸਰ ਉਹਨੇ ਸਾਨੂੰ ਮਾਰਿਆ ਹੈਗਾ ਵੀਡੀਓ ਹੈਗੀ ਹੈ ਹੁਣ ਕਿੰਦਾ ਦੀ ਕਾਰਵਾਈ ਕਰਦੇ ਹੋ ਜਿਹਦੇ ਪੰਜਾਬ ਸਰਕਾਰ ਵੱਲੋਂ ਬੱਚਾ ਵਾਲਾ ਨੂੰ ਤਾਕਤ ਦਿੱਤਾ ਹੈ ਕਿ ਡਰਾਈਵਰ ਨਾ दारू पीके ਚਲਾਏਗਾ ਨਾ ਕਿਤੇ ਵਿਵਹਾਰ ਕਰੇਗਾ ਤਾਂ ਗਲਤ ਬਹਿਨਾਂਵਨ ਮਹਿਲਾਵਾਂ ਨਾਲ ਬਹੁਤ ਗੰਦੀ ਤਰੀਕੇ ਨਾਲ ਨੇ ਸਲੂਕ ਕੀਤੀ ਬਦਤਮੀਜ਼ੀ ਨਾਲ ਸਲੂਕ ਕੀਤਾ ਇਹਨੇ ਸਾਡੇ ਨਾਲ ਪੁਲਿਸ ਕੰਪਲੇਨ ਕਰਤੀ ਪੁਲਿਸ ਕੰਪਲੇਨ ਕਰਤੀ ਇਹਨੇ ਸਾਡੇ ਨਾਲ ਕਿ ਪੁਲਿਸ ਕੰਪਲੇਨ ਸਾਰੀ ਹੋ ਗਈ ਸਾਡੇ ਨਾਲ ਉਸ ਤੋਂ ਵੀ ਭਾਬੀ ਨੂੰ ਛੱਡ ਕੇ ਬਸ ਨਿਕਲ ਗਿਆ ਚਾਰ ਨਿਆਣੇ ਉਹਦੇ ਕੋਲ ਮੇਰੀ ਭਾਬੀ ਕੋਲ ਉਹਨ ਭਾਬੀ ਨੂੰ ਮੇਰੀ ਕੁਛ ਨਹੀਂ ਪਤਾ ਪਿੰਡੋਂ ਦੀ ਐਮੀ ਭਾਬੀ ਉਹ ਇਹ ਭਾਬੀ ਨੂੰ ਮੇਰੇ ਛੱਡ ਕੇ ਪੰਜ ਨਿਆਣੇ ਨੂੰ ਕੱਲੀ ਵਿਚਾਰੀ ਬੱਸ ਸਟੈਂਡ ਤੋਂ ਪਟਿਆਲਾ ਸੀਗੀ ਉਹ ਲੈ ਕੇ ਨਹੀਂ ਆਇਆ ਤੁਸੀਂ ਲੋਕ 10 ਸੀਗੇ ਅਸੀਂ 10 ਲੋਕ ਸੀਗੇ ਟੋਟਲ ਅਸੀਂ ਕਾਲੀ ਮਾਤਾ ਮੱਠਾ ਅਸੀਂ ਘਰ ਜਾ ਰਹੇ ਸੀਗੇ ਸਾਰੇ ਨਿਆਣੇ ਅਸੀਂ ਕਾਰਵਾਈ ਦੀ ਮੰਗ ਕੀ ਤੀ ਜੰਦੀ ਹੈ ਕਿ ਇਹਨੂੰ ਜਿੰਨਾ ਹੋ ਸਕੇ ਇਹਨੂੰ ਇੰਨੇ ਹੀ ਲੋ ਹੋਏ ਬਸ ਠੀਕ ਹੈ ਸਾਨੂੰ ਇਹਨਾਂ ਹੋਰ ਪਤਾ ਨਹੀਂ ਮੇਰਾ ਨਾਮ ਪਲਵਿੰਦਰ ਸਿੰਘ ਆ ਜੀ ਮੈਂ ਪਟਿਆਲਾ ਡਿਪੂ ਚ ਬਸ ਐਡਵਾਂਸ ਬੁੱਕਰ ਡਿਊਟੀ ਕਰਦਾ ਗੱਡੀ ਕਿੱਥੇ ਜਾ ਰਹੀ ਸੀ ਇਹ ਗੱਡੀ ਪਟਿਆਲਾ ਤੋਂ ਨੰਗਲ ਜਾ ਰਹੀ ਸੀ ਜਦੋਂ ਪਟਿਆਲੇ বাস ਸਟੈਂਡ ਚ ਗੱਡੀ ਕਾਊਂਟਰ ਲੱਗੀ ਆ ਮੈਂ ਟਿਕਟਾਂ ਕੱਟਣ ਲੱਗਿਆਗਾ ਲੇਡੀਜ਼ ਵਾਰੀਆਂ ਆਈਆਂ ਚਲੋ ਮੈਂ ਪਹਿਲਾਂ ਆਨੰਦਪੁਰ ਸਾਹਿਬ ਦੀਆਂ ਨੰਗਲ ਦੀਆਂ ਟਿਕਟਾਂ ਕੱਟੀਆਂ ਇਹ ਸਰਹੰਦ ਦੀਆਂ ਸਵਾਰੀਆਂ ਆਈਆਂ ਇਸੇ ਜੱਟ ਸੁਆਰੀ ਨਾਲ ਪੰਜ ਚਾਰ ਜਾਗਨੇ ਜੀ ਮੈਂ ਇਹਨਾਂ ਨੂੰ ਕਿਹਾ ਵੀ 3 ਸਾਲ ਤੋਂ ਉੱਪਰ ਬੱਚੇ ਦੀ ਡੇਟ ਲੱਗੂ ਜਦੋਂ ਇਹਨਾਂ ਨੇ ਪਹਿਲਾਂ ਦੋ ਟਿਕ ਟੰਗ ਟਾਈਆਂ ਦੋ ਬੱਚੇ ਉਦੋਂ ਅੰਦਰ ਲੈ ਗਈਆਂ ਲੁਕੋ ਕੇ ਉਦੋਂ ਬਾਅਦ ਇੱਕ ਡੇਟ ਕਟਾਈ ਦੋ ਬੱਚੇ ਫੇਰ ਲੈ ਗਈਆਂ ਮੈਂ ਵਿੱਚ ਗਿਆ ਮਹਾਪਾਈਆ ਜਿਹੜੇ ਬੱਚੇ ਬੈਠੇ ਇਹਨਾਂ ਦੀ ਟਿਕਟ ਲਓ ਇਹਨਾਂ ਦੇ ਨਾਲ ਇੱਕ ਕੁੜੀ ਆ ਉਹ ਕਹਿੰਦੀ ਇਹ ਤੇਰੇ ਪਿਓ ਦੀ ਬਸਾ ਤੂੰ ਐ ਬੋਲਦਾ ਤੂੰ ਜੇ ਇਹ ਬੋਲਦਾ ਉਹ ਉਹ ਮੂਰੇ ਹੋ ਗਈ ਦੋ ਲੇਡੀਜ਼ ਸਾਈਡ ਤੇ ਹੋ ਗਈਆਂ ਇੱਕ ਪਿੱਸੇ ਹੋ ਗਈਆਂ ਇਹਨਾਂ ਨੇ ਮੇਰੇ ਥਾਪੜੇ ਮਾਰੇ ਮੇਰੀ ਪੱਗ ਲਾਹੀਆ ਮੇਰਾ ਪੜਾ ਕਮੀਜ ਜੀ ਉਦੋਂ ਬਾਅਦ ਅਸੀਂ ਬੱਸ ਸ ਗੱਡੀ ਉੱਥੋਂ ਤੋਰੀ ਥਾਣੇਵਾਲ ਨੂੰ ਆ ਰਹੀਆਂ ਸਾਨੂੰ ਕਹਿੰਦੇ ਅਸੀਂ ਜੂਪੀ ਦੇ ਹੁੰਨੇ ਆ ਅਸੀਂ ਤੈਨੂੰ ਵੜ ਦਾਂਗੇ ਅਸੀਂ ਆਹ ਕਰ ਦਾਂਗੇ ਅਸੀਂ ਉਹ ਕਰ ਦਾਂਗੇ ਅਸੀਂ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਇਹ ਕਹਿੰਦੇ ਜੀ ਜਦੋਂ ਇਹ ਜੂਪੀ ਦੇ ਬਸਨੀਕ ਨੇ ਇਹਨਾਂ ਦਾ ਪੰਜਾਬ ਤੋਂ ਆਧਾਰ ਕੜ ਕਿਉਂ ਬਣਾਇਆ ਜਾਂਦਾ ਹੈ ਮੈਂ ਸਿੱਖ ਭਾਈ ਆ ਮੇਰੀ ਇਹਨਾਂ ਨੇ ਪੱਗ ਕਿਉਂ ਲਾਹੀ ਹੈਗੀ ਲੇਕਿਨ ਉਹਨਾਂ ਦਾ ਤਾਂ ਕਹਿਣਾ ਹੈ ਕਿ ਇਹਨਾਂ ਨੇ ਗਾਲੀ ਗਲੋਚ ਕੀਤੀ ਬਾਈ ਜੀ ਉੱਥੇ ਸਵਾਰੀਆਂ ਸੀ ਤੁਸੀਂ ਸਵਾਰੀਆਂ ਤੋਂ ਸਾਰਿਆਂ ਤੋਂ ਡਿਬੇਟ ਲੈਂਦੇ ਕੀ ਸਵਾਰੀਆਂ ਨੇ ਕਿਹਾ ਜੇ ਸਵਾਰੀਆਂ ਹਾਂ ਮੇਰੇ ਪੱਖ 'ਚ ਨਹੀਂ ਖੜਦੇ ਜੋ ਮੈਨੂੰ ਬਣਦੀ ਕਾਰਵਾਈ ਉਹ ਸਜ਼ਾ ਦਿੱਤੀ ਜਾਵੇ ਜੀ ਕਾਰਨ ਕੀ ਮੰਨਦੇ ਹੋ ਲੜਾਈ ਦਾ ਕਾਰਨ ਕੀ ਬਣਦੇ ਆ ਆਧਾਰ ਕਾਰਡ ਮੰਨਦੇ ਆ ਜੀ ਮੇਨ ਕਾਰਨ ਇਹਨਾਂ ਨੂੰ ਆਪਣਾ ਐ ਹੁੰਦਾ ਵੀ ਅਸੀਂ ਬੱਚੇ ਦੀ ਟਿਕਟ ਨਾ ਕਟਾਈਏ ਸਾਡੇ 20-50 ਲੱਗਣਗੇ ਅਸੀਂ ਤਾਂ ਫ੍ਰੀ ਸਫਰ ਕਰਦੇ ਆ ਜੀ ਉਹ ਬੱਚੇ ਦੀ 25 ਰੁਪਏ ਦੀ ਟਿਕਟ ਲੈਣ ਪਿੱਛੇ ਇਹਨਾਂ ਨੇ ਆ ਕੁਝ ਕਰਿਆ ਜੀ ਜਿਹਦੇ ਕਰਕੇ ਇਹਨਾਂ ਨੇ ਇਹਨਾਂ ਨੇ ਬਾਈ ਜੀ ਮੇਰੇ ਹੱਥ 'ਚ ਕੈਸ਼ ਦੀਗਾ ਮੇਰੇ ਹੱਥ 'ਚੋਂ ਕੈਸ਼ ਖੋਹਿਆਗਾ ਜਿਹੜਾ ਮੇਰੇ ਹੱਥ ਚ ਕੈਸ਼ ਤੀਗਾ ਤੇ ਮੇਰਾ ਝੋਲਾ ਫੜਿਆ ਗਿਆ ਮੇਰੇ ਆਲੇ-ਦਾਲ ਉਹਨਾਂ ਨੇ ਥਾਪੜੇ ਮਰਿਆ ਮੇਰੀ ਪੱਗ ਲਾਹੀਆ ਦੇਖ ਸਕਦੇ ਹੋ ਤੁਸੀਂ ਮੇਰੀ ਕਮੀਜ਼ ਪਾੜੀ ਹੈ ਲੇਕਿਨ ਉਹਨਾਂ ਨੇ ਪਹਿਲਾਂ ਕੀ ਉਹਨਾਂ ਨੇ ਕਹਿਣਾ ਕੀ ਕੰਡਕਟਰ ਵੱਲੋਂ ਨਸਾ ਵੀ ਕੀਤਾ ਲੱਗਦਾ ਸਾਨੂੰ ਬਾਈ ਜੀ ਮੈਂ ਬਾਈ ਮੇਰੀ ਗੱਲ ਸੁਣੋ ਮੈਂ ਡ੍ਰੌਪ ਟੈਸਟ ਕਰਾਉਣਾ ਮੇਰਾ ਜਿੱਦੇ ਤੋਂ ਜਨਮ ਹੋਇਆ ਅੱਜ ਤੱਕ ਮੇਰੇ 'ਚ ਕੋਈ ਕੈਮੀਕਲ ਹੋਵੇ ਮੈਨੂੰ ਜਿੱਥੇ ਕਹੋ ਉੱਥੇ ਲੈ ਜਾਓ ਇਹ ਕਹਿੰਦੇ ਕਿ ਸਾਨੂੰ ਪਹਿਲਾਂ ਸੀਟ ਦੇ ਗਿਰਾ ਦਿੱਤਾ ਉਹਨੇ ਕੁੱਟਮਾਰ ਕੀਤੀ ਉਹਨਾਂ ਨੇ ਵੀਡੀਓ ਵੀ ਕਿ ਦਿੱਤੀ ਵੀ ਆ ਜਿਹਦੇ ਤੂੰ ਤੋੜ ਵੀ ਉਹਦੇ 'ਚ ਉਹਨਾਂ ਨੇ ਮੇਰੀ ਪੱਗ ਲਾਉਂਦੇ ਦੇਖਿਆ ਤੁਸੀਂ ਉਹਨਾਂ ਨੇ ਮੇਰਾ ਕਮੀਜ਼ ਪਾੜਿਆ ਦੇਖਿਆ ਤੁਸੀਂ ਉਹਨਾਂ ਨੇ ਮੇਰੇ ਥਾਪੜ ਮਾਰੇ ਉਹ ਦਿਖਾਇਆ ਉਹਨਾਂ ਨੇ ਲੇਕਿਨ ਵੀਡੀਓ ਦਿਖਾਣ ਦੀ ਦਿੱਤੀ ਆ ਉਹਨਾਂ ਨੇ ਦੋ ਤਿੰਨ ਤੇ ਕਿ ਤੁਸੀਂ ਕੁੱਟਮਾਰ ਕਰ ਰਹੇ ਹੋ ਮਹਿਲਾ ਨਾਲ ਜਦੋਂ ਜਦੋਂ ਬਾਈ ਜੀ ਜਦੋਂ ਤੁਸੀਂ ਵੀਡੀਓ ਵੇਖੀ ਆ ਜਿਹੜੀ ਮੇਰੀ ਕਮੀਜ਼ ਪਾੜੀ ਹੋਈ ਆ ਜਿਹੜੀ ਮੇਰੀ ਪੱਗ ਲਾਹੀ ਹੋਈ ਆ ਇਹ ਦੇਖੀ ਆ ਉਹ 'ਚ ਤੁਸੀਂ ਉਹ ਤੁਸੀਂ ਦੇ ਦੋ ਤੁਹਾਡੇ ਕੋਲ ਐਂ ਦੋ ਸਾਨੂੰ ਮੈਂ ਤਾਂ ਜੀ ਮੈਂ ਵੀਡੀਓ ਬਣਾਉਂ ਜਾਂ ਮੈਂ ਆਪਦਾ ਬਚਾ ਗਰੂ। ਕੀ ਲੱਗਦਾ ਟਿਕਟ ਨੂੰ ਲੈ ਕੇ ਹੀ ਹੋ ਰਿਹਾ ਹੈ। ਟਿਕਟ ਅੱਧੀ ਟਿਕਟ ਹਾਫ ਟਿਕਟ ਪਿੱਛੇ ਹੋਇਆ ਜੀ। ਹੁਣ ਥਾਣੇ ਆਏ ਹੋ ਤੁਸੀਂ। ਹਾਂ ਜੀ ਹੁਣ ਥਾਣੇ ਅਸੀਂ ਐਫ ਆਈ ਆਰ ਦਾ ਅਰਜ਼ੀ ਲਖਾ ਕੇ ਸਾਡਾ ਪਟਿਆਲਾ ਟੂ ਨੰਗਲ ਨੰਗਲ ਟੂ ਬਠਿੰਡਾ ਟਾਈਮ ਐਸ ਹੋਇਆ ਸੀ ਟਾਈਮ ਖਰਚਾ। ਜੇ ਸਾਡੇ ਨਾਲ ਇਨਸਾਫ ਨਹੀਂ ਹੋਇਆ ਜਾਊਗਾ ਅਸੀਂ ਪਟਿਆਲਾ ਚੌਂਕ ਬੱਸ ਸਟੈਂਡ ਬੰਦ ਕਰਾਂਗੇ। ਹੁਣ ਪੁਲਿਸ ਵਾਲੋ ਕੀ ਗੱਲ ਬਾਤ ਹੋ ਰਹੀ ਹੈ? ਉਹ ਉਹਨਾਂ ਨੇ ਜੀ ਸਾਡੇ ਬਿਆਨ ਲੈਤੇ ਇਹਨਾਂ ਦੇ ਬਿਆਨ ਲੈਤੇ ਹਜੇ ਅਗਲੀ ਕਾਰਵਾਈ ਚੱਲ ਰਹੀ ਹੈ। ਹਾਂ ਉਹ ਉਹਦੇ ਨਾਲ ਕੋਈ ਇਹ ਤਾਂ ਉਹ ਵੀ ਚਲਾਈਏ ਜਿਹੜੇ ਕਨੈਕਟਰ ਵੱਲੋਂ ਕੁੱਟਮਾਰਕ ਤੇ ਕਿਤੇ ਬਾਸੇ ਕੁੱਟਮਾਰਕ ਤੇ ਕਨੈਕਟਰ ਵੱਲੋਂ ਵੀਡੀਓ ਬਣਾਉਣਾ ਹਸਦਾ ਫੁੱਲ ਕਰਨਾ ਕਿਤਾ ਬਣਾ ਰਸ ਮੈਂ ਐਨਾ ਕਰ ਸੁਨੇਹਾ ਕਰ ਸਰੰਦ ਤੋਂ ਤੇ ਮਾਮਲਾ ਕੀ ਹੋਇਆ ਬਸ ਤੇ ਜਿਹੜੀ ਗੱਲ ਹੋਈ ਹੈ ਕੀ ਮਾਮਲਾ ਹੈ ਬਸ ਤੇ ਅਸੀਂ ਟਿਕਟ ਕਟਾ ਰਹੇ ਸੀਗੇ ਕੰਡਕਟਰ ਨੇ दारू ਪੀਤੀ ਹੋਈ ਸੀ ਅਸੀਂ ਕਿਹਾ ਕਿ ਉਹ ਕਹਿੰਦਾ ਟਿਕਟ ਕਟਾਓ ਸਾਰੇ ਬੱਚੇ ਇੱਕ ਜਣੇ ਨੇ ਕਟਾ ਲਿਆ ਸਾਡੇ ਚੋਂ 10 12 ਜਣੇ ਸੀਗੇ ਅਸੀਂ ਨਾਲ ਫਿਰ ਉਹ ਸਾਰਿਆਂ ਨੇ ਨਹੀਂ ਸਾਰਿਆਂ ਨੇ ਨਹੀਂ ਕਟਾਇਆ ਦੋ ਜਣੇ ਨੇ ਕਟਾ ਲਿਆ ਉਹ ਅੰਦਰ ਚਲ ਗਏ ਇੱਕ ਛੋਟੀ ਜੀ ਕੁੜੀ ਸੀਗੀ ਉਹ ਵੀ ਜਾਣ ਲੱਗ ਉਹ ਪਿੱਛੇ ਪਿੱਛੇ ਚਲ ਗਈ ਉਹ ਕਹਿੰਦਾ ਤੁਸੀਂ ਪਿੱਛੇ ਕਿਵੇਂ ਗਏ ਦੱਬ ਕੇ ਉਹਨੇ ਝਟਕਾ ਮਾਰਿਆ ਕਿੰਨੇ ਸਾਲ ਦੀ ਬੱਚੀ ਸੀ ਤਿੰਨ ਸਾਲ ਦੀ ਅੱਛਾ ਉਹਨੇ ਕਿਹਾ ਉਹਦੀ ਟਿਕਟ ਕਟਾਓ ਫਿਰ ਅਸੀਂ ਕਿਹਾ ਕਟਾ ਲਾਂ ਬੱਚੇ ਆ ਕਿੱਥੇ ਮੰਦੇ ਹੋ ਪਿੱਛੇ ਚਲ ਗਏ ਫਿਰ ਉਹਨੇ ਉਹਨੋਂ ਮੀਸ਼ਾ ਦੀਦੀ ਨੇ ਕਿਹਾ ਕਹਿੰਦਾ ਕਿਉਂ ਗਈ ਉਹ ਕਿਉਂ ਗਈ ਉਹ ਅੰਦਰ ਉਹਦੀ ਟਿਕਟ ਕਟਾਓ ਫਿਰ ਅਸੀਂ ਕਿਹਾ ਹਾਂ ਕਟਾ ਲਾਂਗੇ ਐਵੇਂ ਭੱਜੇ ਥੋੜੀ ਨਾ ਜਾ ਰਹੇ ਕਿੱਥੇ ਫਿਰ ਅਮਿਸ਼ਾ ਦੀਦੀ ਕਹਿੰਦੀ ਇਹ ਗੱਲ ਤੁਸੀਂ ਪਿਆਰ ਨਾਲ ਕਹਿ ਸਕਦੇ ਹੋ ਫਿਰ ਬੁੜੇ ਦਾ ਰਾਜ ਹੈਗਾ ਕਹਿੰਦਾ ਤੇਰੇ ਤੇਰੇ ਬੁੜੇ ਦਾ ਰਾਜ ਹੈ ਤੇਰੇ ਸਰਕਾਰੀ ਫਿਰ ਅਮਿਸ਼ਾ ਦੀਦੀ ਕਹਿੰਦੀ ਕੀ ਸਰਕਾਰੀ ਬੱਸ ਹੈ ਤੇ ਤੇਰੇ ਪਿਓ ਦੀ ਨਹੀਂ ਹੈਗੀ ਉਹਨੇ ਵੀ ਕਹਤਾ ਤੇਰੇ ਪਿਓ ਦੀ ਨਹੀਂ ਹੈਗੀ ਉਹਨੇ ਜਾ ਕੇ ਅੰਦਰ ਉਹਦੇ ਉਹਦੇ ਮਤਲਬ ਉਹਨੇ ਟਿਕਟ ਕਟਾ ਲਈ ਸੀਗੀ ਉਹਨੇ ਟਿਕਟ ਕਟਾ ਲਈ ਸੀਗੀ ਉਹ ਗਿਆ ਅੰਦਰ ਉਹਨੇ ਉਹਦੀ ਕੋਲਰ ਤੇ ਹੱਥ ਮਾਰ ਕੀਤਾ ਉਹਨੇ ਕੰਡਕਟਰ ਨੇ ਅਮਿਸ਼ਾ ਦੀਦੀ ਦੇ ਕੋਲਰ ਤੇ ਹੱਥ ਚੱਕਿਆ ਉਹਨੂੰ ਫੜ ਲਿਆ ਉਹਦੇ ਪੰਜ 6 ਥੱਪੜ ਲਾਏ ਆ ਕੰਡਕਟਰ ਵੱਲੋਂ ਹਾਂਜੀ ਕੰਡਕਟਰ ਨੇ ਮਾਰਿਆ ਕੰਡਕਟਰ ਨੇ ਮਾਰਿਆ ਫਿਰ ਇੱਕ ਉਹਦੀ ਮੰਮਾ ਮੇਰੇ ਬੜੇ ਮੰਮਾ ਉਹ ਪਿੱਛੇ ਗਏ ਉਹਨਾਂ ਨੇ ਵੀ ਟਿਕਟ ਕਟਾ ਲਈ ਸੀ ਦੋ ਬੰਦਿਆਂ ਦੀ ਉਹ ਵੀ ਪਿੱਛੇ ਗਏ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੇਰੀ ਹਿੰਮਤ ਕਿਵੇਂ ਹੋਈ ਤੂੰ ਲੇਡੀ ਉਥੇ ਕੁੜੀ ਤੇ ਹੱਥ ਕਿਉਂ ਚੱਕਿਆ ਉਹਨੇ ਵੀ ਫੜ ਲਿਆ ਉਹਨੂੰ ਵੀ ਫੜ ਲਿਆ ਜੀ ਨਾ ਕੋ ਯਾਰ ਤੁਸੀਂ ਉਹ ਬੋਲਤ ਨਹੀਂ ਉਹ ਫੜ ਲਿਆ ਤੇ ਉਹਨੂੰ ਉਹਨੂੰ ਵੀ ਮਾਰਿਆ ਹੈ ਤੇ ਉਹਦੇ ਹੱਥ ਚ ਬਲੱਡ ਨਿਕਲਣ ਲੱਗਿਆ ਉਹਨੇ ਇੰਨੀ ਜ਼ੋਰ ਦੀ ਮਾਰੇ ਤੇ ਫਿਰ ਅਸੀਂ ਅਸੀਂ ਵੀ ਪਿੱਛੇ ਭੱਜੇ ਉਹਨਾਂ ਦੇ ਫਿਰ ਉਹ ਮਤਲਬ ਕੁੜੀਆਂ ਨੇ ਅਸੀਂ ਸਾਰਿਆਂ ਨੇ ਉਹਦਾ ਕੋਲਰ ਫੜ ਲਿਆ ਉਹਦੀ ਫੜੇ ਫੜਨ ਚ ਉਹਦੀ ਕੋਲਰ ਫਟ ਗਈ ਫਿਰ ਉਹ ਇੱਥੇ ਆ ਰਿਹਾ ਕਹਿੰਦਾ ਉਹਨੇ ਕਹਿੰਦਾ ਕਿ ਇਹਨਾਂ ਨੇ ਮੈਨੂੰ ਕੋਲਰ ਫੜ ਕੇ ਤੇ ਮੇਰੇ ਪੱਗ ਤੇ ਹੱਤ ਪੱਗ ਉਹਦੀ ਗਲਤੀ ਨਾਲ ਗਈ ਸੀ ਹੱਤ ਉਹਨਾਂ ਨੇ ਫਿਰ ਉਹ ਕਹਿੰਦੇ ਅਸੀਂ ਬਸ ਚ ਉਹਨਾਂ ਨੇ ਮੰਜੇ ਤੇ ਉਥੇ ਆਹ ਸੀਟ ਤੇ ਦੋਨੋਂ ਨੂੰ ਢਾ ਲਿਆ ਅਮਿਸ਼ਾ ਦੀਦੀ ਬੜੀ ਮੰਮੀ ਨੂੰ ਢਾ ਲਿਆ ਤੇ ਉੱਪਰ ਆਪ ਚੜ ਗਿਆ ਉਹ ਇਹ ਕੋਈ ਗੱਲ ਨਹੀਂ ਹੋਈ ਕਿ ਉਹ ਲੇਡੀ ਦੇ ਉੱਤੇ ਚੜੂਗਾ ਤੋ ਉਹਨੇ ਲੇਡੀ ਰੋਟੇ ਤੇ ਵੀ ਚੜ ਕੇ ਉਹਨੇ ਥੱਪੜ ਮਾਰਿਆ 10 12 ਥੱਪੜ ਮਾਰੇ ਆ ਇਥੇ ਨੇ ਲੋਕ ਸਾਬੀ ਕਿੰਨੇ ਲੋਕ ਉਹ ਜਿੱਦ ਗੱਡੀ ਚ ਉਸ ਟਾਈਮ ਸੀ ਬਹੁਤ ਸੀਗੇ ਬਟ ਉਹ ਹੁਣ ਮੈਂ ਕਹਿ ਨਹੀਂ ਸਕਦੀ ਕਿ ਸਾਡੇ ਨਾਲ ਹਾਂ ਫੁੱਲ ਨਹੀਂ ਸੀਗੀ ਬਸ ਨਹੀਂ 10 12 ਸੀਗੇ ਫਿਰ ਉਹ ਹੁਣ ਮੈਂ ਕਹਿ ਨਹੀਂ ਸਕਦੀ ਕਿ ਉਹ ਸਾਡਾ ਸਾਥ ਦੇਣਗੇ ਕਿ ਨਹੀਂ ਬਟ ਇੱਕ ਵੀਰਾ ਸੀਗਾ ਸਾਡੇ ਨਾਲ ਜਦ ਤੱਕ ਉਹਨੇ ਸਾਡੇ ਪਿੱਛੇ ਇੱਕ ਮੈਨੂੰ ਵੀ ਉਹ ਮਾਰਨ ਲੱਗਿਆ ਸੀਗਾ ਬਟ ਉਹ ਵੀਰ ਆ ਕੇ ਉਹਨੇ ਉਹਨੇ ਧੱਕਾ ਮਾਰਿਆ ਕੰਡਕਟਰ ਨੂੰ ਨਹੀਂ ਤਾਂ ਉਹ ਮੈਨੂੰ ਵੀ ਮਾਰਨ ਲੱਗੇ ਸੀ ਉਹ ਮੈਨੂੰ ਵੀ ਫੜਨ ਲੱਗਿਆ ਸੀਗਾ ਉਹ ਤੁਸੀਂ ਕਿੱਥੇ ਜਾ ਰਹੇ ਸੀ ਅਸੀਂ ਸਰਾਂਦ ਅਸੀਂ ਪਟਿਆਲੇ ਆਏ ਸੀ ਕਾਲੀ ਮਾਤਾ ਦੇ ਮੰਦਿਰ ਅਸੀਂ ਮੱਠਾ ਟੇਕ ਕੇ ਜਾਣ ਲੱਗੇ ਸੀਗੇ ਪਟਿਆਲਾ ਦੀ ਸਰਾਂਦੇ ਦੀ ਬੱਸ ਫੜੀ ਸੀ ਅਸੀਂ ਪਟਿਆਲਾ ਜਾਂਦੋ ਇਦਾਂ ਜਿਹੜੇ ਕੰਡਕਟਰ ਡਰਾਈਵਰ दारू ਪੀ ਕੇ ਜਿਹੜਾ ਲੋਕਾਂ ਨਾਲ ਇੱਕਦਮ ਬੇਵਾਬ ਕਰੇ ਐਵੇਂ ਕੋਈ ਐਵੇਂ ਕੋਈ ਲੇਡੀ ਤੇ ਹੱਥ ਨਹੀਂ ਚੱਕ ਸਕਦਾ ਉਹਨੂੰ ਕੁਝ ਨਾ ਕੁਝ ਕਾਰਵਾਈ ਕਰੋ ਅਸੀਂ ਐਵੇਂ ਨਹੀਂ ਜਾਣ ਦੇਣਾ ਉਹਨੂੰ ਕੁਣ ਥਾਣੇ ਆਏ ਉਹ ਥਾਣੇ ਆਏ ਆ ਅਸੀਂ ਉਹ ਵੀ ਪੁਲਿਸ ਇੰਸਪੈਕਟਰ ਵੀ ਬਾਹਰ ਆਏ ਸੀਗੇ ਉਹਨਾਂ ਨੇ ਕਿਹਾ ਤੁਸੀਂ ਅਸੀਂਗੇ ਬਾਹਰ ਗਏ ਬਟ ਉਹਨਾਂ ਦੀ ਸੁਣ ਰਹੇ ਸੀਗੇ ਫਿਰ ਅਸੀਂ ਬਾਹਰ ਆ ਗਏ ਫਿਰ ਉਹ ਬਾਹਰ ਆ ਕੇ ਕਹਿੰਦੇ ਕਿ ਤੁਸੀਂ ਰਿਪੋਰਟ ਕਿਉਂ ਨਹੀਂ ਲਿਖਾਈ ਬਾਹਰ ਕਿਉਂ ਭੱਜ ਗਏ ਫਿਰ ਉਹ ਕਹਿ ਰਹੇ ਸੀਗੇ ਕਿ ਤੁਸੀਂ ਮਤਲਬ ਸਾਡੀ ਸੁਣਵਾਈ ਨਹੀਂ ਰਿਪੋਰਟ ਲਿਖੀ ਆ ਉਹ ਗਏ ਹੈਗੇ ਦੋ ਜਣੇ ਗਏ ਕੋਈ ਵੀਡੀਓ ਹੈਗੀ ਆ ਹਾਂਜੀ ਵੀਡੀਓ ਵੀ ਹੈ